ਉਸ ਨੂਰ ਇਲਾਹੀ ਨੂੰ ਪੀਰ ਇੱਕ ਤਕੇ ਨਾ ਭੀਖਣ ਚੱਕੇ ਖੁਦਾ ਦੀ ਭਾਲ, ਸਾਥ ਲੈ ਨਾਲ ਪੰਜਾਬੋਂ ਤੁਰਿਆ ਕਰਨ ਲਈ ਆਦਰ।
ਪੀਰਾਂ ਦੇ ਪੀਰ ਤਾਈਂ ਸਾਈਂ ਜੋ ਕਿਹਾ ਗੁਰਾਂ ਬੁਝ ਲਿਆ, ਮੈਂ ਅੰਧ ਮਕਾ ਕੇ ਪੰਥ ਸਜਾ ਕੇ ਆਲਮ ਤਾਈਂ ਵੰਡਾਂਗਾ ਖੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰ ਧਰਮ ਤੋਂ ਵਾਰ, ਅਨੰਦਪੁਰ ਭੁੱਲੇ ਸਥਰ ਤੇ ਰੁਲੇ ਵਸੇ ਮੇਰਾ ਦੇਸ਼ ਕਹੂ ਦੱਸ ਕਿਹੜਾ।
ਉਹ ਨਾ ਪੁੱਟੀਆਂ ਮਾਵਾਂ ਦੇ ਬਣੇ ਖੁਦ ਬਾਲ, ਮੈਂ ਨੀ ਨੂੰ ਬਾਲ ਫਤਿਹ ਚੰਦ ਨਾਰੀ ਪੁੱਤਰ ਦੇ ਤਾਰੀ, ਗਾਗਰਾਂ ਵਿੰਨੀਆਂ ਨਾਲ ਸੀ ਤੀਰਾਂ। ਭੁਜਪੁਰੀ ਆਨੰਦ ਗੁਰਾਂ ਪਿਤਾ ਦਾ ਸਾਇਆ ਨ ਰਾਜ ਹੰਢਾਇਆ, ਮੌਤ ਵਲਿਆ ਪੁੱਤੋਰਿਆ ਬਾਪ, ਦੇਸ਼ ਦੀਆਂ ਬਦਲਤੀਆਂ ਤਕਦੀਰਾਂ।
ਤੜਪੇ ਨਹੀਂ ਬਾਪੂ ਦਾ ਅੱਖੀਂ ਸਿਰ ਤੱਕ ਕਿਹਾ ਨੇ ਝੱਕ, ਤੜਪੇ ਨਹੀਂ ਬਾਪੂ ਦਾ ਅੱਖੀਂ ਸਿਰ ਤੱਕ ਕਿਹਾ ਨੇ ਚੱਕ। ਮੈਂ ਰੋਹ ਵਿੱਚ ਆ ਕੇ ਸਿੰਘ ਸਜਾ ਕੇ ਪੰਥ ਦਾ ਅੱਗੇ ਤੋਰਨਾ ਬੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰੇ ਧਰਮ ਤੋਂ ਵਾਰੇ, ਅਨੰਦਪੁਰ ਭੁੱਲੇ ਸਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦੱਸ ਕਿਹੜਾ।
ਆ ਉਸ ਤੇਗ ਦੀ ਧਾਰ ਵਿੱਚੋਂ ਪੰਥ ਨਰਾਲਾ ਕੀਤਾ ਜਾਲਾ, ਕੈਸੀ ਇਹ ਖੇਲਾ ਆਪੇ ਗੁਰ ਚੇਲਾ, ਲਖੀ ਨਾ ਜਾਏ ਉਹਨਾਂ ਦੀ ਲਾ। ਪੀ ਅੰਮ੍ਰਿਤ ਖੰਡੇ ਦਾ ਗਿੱਦੜਾਂ ਸ਼ੇਰ ਮਾਰ ਲੈ ਵੇਰ, ਹਾਥੀ ਦੇ ਸਿੰਘ ਕੱਢਦਾ ਵਿੰਗ, ਬਚਿੱਤਰ ਸਿੰਘ ਦਾ ਗੁਰੂ ਵਸੀਲਾ।
ਇੱਕ ਲੜਦਾ ਲੱਖਾਂ ਨਾ ਛੱਡੇ ਜੈਕਾਰ ਨਰਨ ਚੋਂ ਹਾਰੇ, ਹੋਲੀ ਤੋਂ ਹੋਲੇ ਬੋਲੀ ਤੋਂ ਬੋਲੇ, ਨਿਆਰਾ ਬਣ ਜੇ ਪੀਲੇ ਕੁੱਟ ਜਿਹੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰ ਧਰਮ ਤੋਂ ਵਾਰ, ਅਨੰਦਪੁਰ ਭੁੱਲੇ ਸਥਰ ਤੇ ਰੁਲੇ ਵਸੇ ਮੇਰਾ ਦੇਸ਼ ਕਹੂ ਦੱਸ ਕਿਹੜਾ।
ਉਸ ਪਿਆਰੇ ਦੇਸ਼ ਲਈ ਆਨੰਦ ਪਰਿਵਾਰ ਸਾਰਾ ਪਰਿਵਾਰ ਸਰਸਾ ਦੇ ਕੰਢੇ ਗਏ ਕਿੰਜ ਵੰਡੇ, ਨਿਖੜ ਗਏ ਲਾਲ ਟੁੱਟ ਗਈਆਂ ਲੜੀਆਂ। ਉਸ ਮੌਤ ਵਿਆਹੁਣ ਲਈ ਚੱਲੇ ਵਿਛੋੜੇ ਬਣਾ ਕੇ ਜੋੜੇ, ਵੱਡੇ ਚਮਕਾਰ ਜੂਝ ਗਏ ਭਾਰ, ਪਿਤਾ ਨਾ ਡੋਲਿਆ ਖੁਸ਼ੀਆਂ ਚੜੀਆਂ।
ਛੋਟੇ ਸਰਹੰਦ ਦਵੇਂ ਜੀਤਾਂ ਦਾ ਨੂਰ ਦਾਦੀ ਤੋਂ ਦੂਰ ਪੋਤਰੇ ਕੋਏ ਲੋਕ ਤਨ ਰੋਏ। ਛੋਟੇ ਸਰਹੰਦ ਦੋਵੇਂ ਜੀਤਾਂ ਦਾ ਨੂਰ ਦਾਦੀ ਤੋਂ ਦੂਰ ਪੋਤਰੇ ਕੋਏ ਲੋਕ ਤਨ ਰੋਏ। ਪਾਪ ਜੜ ਹਿੱਲੂ ਏ ਕਾਂਡ ਮਰੇੜਾ, ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰੇ ਧਰਮ ਤੋਂ ਵਾਰੇ, ਅਨੰਦਪੁਰ ਭੁੱਲੇ ਸਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦੱਸ ਕਿਹੜਾ।
ਮਖਮਲ ਤੇ ਸੌਣ ਵਾਲਾ ਸਥਰ ਤੇ ਗਾਵੇ ਯਾਰ ਰਜਾਵੇ ਮਰੀਦਾ ਹਾਲ, ਮੈਂ ਹਾਂ ਖੁਸ਼ਹਾਲ ਇੱਕ ਇੱਕ ਕਰਕੇ ਕਰਜ਼ਾ ਲਾਇਆ। ਕਿਤੇ ਰਾਏ ਕੋਟ ਪੁੱਜ ਕੇ ਪੁੱਤਰ ਦੋ ਛੋਟੇ ਹੋਏ ਕਿੰਜ ਟੋਟੇ, ਮਾਈ ਰੋ ਕਹਿੰਦਾ ਨੀਰ ਸੀ ਵਹਿੰਦਾ, ਪੱਥਰ ਵੀ ਰੋਏ ਨਾ ਦਿਲ ਘਬਰਾਇਓ।
ਖੱਤ ਲੇਖਿਆ ਰੰਗੇ ਨੂੰ, ਮੇਰੇ ਪੁੱਤ ਮਾਰਨ ਬਈ ਵਸਾਰ, ਮੇਰੇ ਪੁੱਤ ਮਾਰਨ ਬਈ ਵਸਾਰ, ਕੁੰਡਲੀਆ ਬਾਕੀ ਛੱਡੂ ਨਾ ਆਕੀ, ਪੰਥ ਇਹ ਜ਼ੁਲਮਨ ਪਾਊ ਅਖੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰ ਧਰਮ ਤੋਂ ਵਾਰ, ਅਨੰਦਪੁਰ ਭੁੱਲੇ ਸਥਰ ਤੇ ਰੁਲੇ, ਵਸੇ ਮੇਰਾ ਦੇਸ਼ ਕਹੂ ਦਸ ਕਿਹੜਾ।
ਕਿਤੇ ਸੈਦ ਖਾਨ ਵਰਗੇ ਨੈਣਾਂ ਦੀ ਮਾਰ ਨਾ ਸਕੇ ਸਾਰ, ਕਿਤੇ ਸੈਦ ਖਾਨ ਵਰਗੇ ਨੈਣਾਂ ਦੀ ਮਾਰ ਨਾ ਸਕੇ ਸਾਰ, ਜੱਬਲ ਕੇ ਟੁੱਟੇ ਅਰਨ ਵਿੱਚ ਟੁੱਟੇ ਮਹਾ ਸਿੰਘ ਵਰਗੇ ਲਾ ਲੈ ਚਰਨੀ। ਕਿਤੇ ਭੁੱਲੇ ਬੈਰਾਗੀ ਨੂੰ ਸੀ ਬੰਦਾ ਬਣਾਇਆ, ਜ਼ੁਲਮ ਕਮਾਇਆ, ਕਲਮ ਜੇ ਫੜੀ ਤੇ ਕਿਸਮਤ ਘੜੀ, ਸਾਹਿਤ ਵਿੱਚ ਹੈ ਸੀ ਨਿਆਰੀ ਕਰਨੀ।
ਹੋ ਕਿਤੇ ਯਾਰ ਪਰੇ ਮਰਹੀ ਹੋ, ਕਿਤੇ ਯਾਰ ਪਰੇ ਮਰਹੀ ਕਨਈਏ ਥਾਪੇ ਮਲਾ ਕਈ ਮਾਪਿਆਂ ਜਿਹੇ ਝੰਜੋੜੇ ਮੂਲ ਨਾ ਜੋੜੇ, ਬਣਾਇਆ ਦਿਲ ਮੱਖਣ ਦਾ ਬੇੜਾ। ਗੁਰਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰੇ ਧਰਮ ਤੋਂ ਵਾਰੇ, ਅਨੰਦਪੁਰ ਭੁੱਲੇ ਸਥਰ ਤੇ ਰੁੱਲੇ, ਵਸੇ ਮੇਰਾ ਦੇਸ਼ ਕਹੂ ਦਸ ਕਿਹੜਾ।
ਆ ਕਾਤਲ ਤਿੰਨ ਪੀੜ੍ਹੀਆਂ ਦਾ ਅਰੰਗਾ ਹਰਿਆ, ਮੌਤ ਮੂੰਹ ਪਰਿਆ, ਗੁਰੂ ਵਜੇ ਦਾ ਆਜ਼ਾਦੀ ਨੇ ਤਾਂ ਪੀੜ੍ਹੀਆਂ ਤਿੰਨਾਂ ਦਾ ਖੂਨ ਵਹਾ ਗਿਆ। ਅਰਜਨ ਦੇ ਤੀਰ ਜਿਵੇਂ ਭੀਮ ਦੀ ਗਦਾ, ਯਾਦ ਜਿਉ ਸਦਾ ਕ੍ਰਿਸ਼ਨ ਦੇ ਚੱਕਰ, ਸਭੇ ਹੀ ਫਕਰ ਕਰੂ ਜਗ ਜਾਜ ਘਰ ਦਿਖਲਾ ਗਏ।
ਸ਼ਿਵ ਦਤ ਲਈ ਰਾਮ ਉਹ ਖੁਦੂ
ਲਈ ਖੁਦਾਵਤ ਸਹੀ,
ਵਸੇ ਵਿੱਚ ਪੰਥ ਜੋਤ ਗੁਰੂ ਗ੍ਰੰਥ, ਦੱਸ ਕੇ ਮਸਤ ਮਕਾ ਗਏ ਝੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ।
ਗੁਰ